ਕੀ ਇੱਥੋਂ ਡਰੱਗਸ ਖਤਮ ਕਰਨ ਦੇ ਲਈ ਪੰਜਾਬ ਦੇ ਵਿੱਚੋਂ ਕਿ ਉਹ ਨਸ਼ਿਆਂ ਦੀ ਖੇਤੀ ਜ਼ਰੂਰੀ ਹੈ, ਜਿਵੇਂ ਤੁਹਾਡੇ ਹੀ ਲੀਡਰ ਕਹਿੰਦੇ?
ਮੈਂ ਆਪਣੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੂੰਗਾ ਹੱਥ ਜੋੜ ਕੇ ਪੰਜਾਬ ਦੀ ਖਾਤਰ ਕਿ ਪੰਜਾਬ ਦੇ ਵਿੱਚ ਡੋਡਿਆਂ ਦੀ ਖੇਤੀ, ਪੋਪੀ ਹਸਕ ਦੀ ਤੇ ਓਪੀਅਮ ਦੀ ਸੇਲ ਕਦੀ ਅਲਾਉ ਨਾ ਕਰਿਓ, ਕਿਸੇ ਵੀ ਨਸ਼ੇ ਦੀ ਨਾ ਕਰਿਓ। ਮੈਂ ਪੁੱਤ ਮਰਦੇ ਦੇਖੇ ਨੇ ਤੇ ਧੀਆਂ ਨਸ਼ੇ ਕਰਦੇ ਮਰਦੀਆਂ ਦੇਖੀਆਂ ਨੇ। ਆਪਣੇ ਅੱਖਾਂ 'ਚ ਅੱਥਰੂ ਲਿਆ ਕੇ ਪ੍ਰਧਾਨ ਜੀ ਨੂੰ ਕਹਿ ਰਿਹਾ, ਮੇਰੇ ਪੁੱਤ, ਮੇਰੀਆਂ ਮਾਵਾਂ, ਮੇਰੀਆਂ ਧੀਆਂ, ਨਾ ਮੈਂ ਇਸ ਖਿੱਤੇ 'ਚ ਡੋਡੇ ਬੀਜਣ ਦਈਏ ਅਸੀਂ ਸਾਰੇ ਜਾਣੇ ਰਲ ਕੇ, ਨਾ ਭੁੱਕੀ ਹੋਣ ਦਈਏ ਤੇ ਨਾ ਅਫੀਮ ਹੋਣ ਦਈਏ। ਸਾਡੇ ਕੋਲ ਡਾਕਟਰੀ ਚਾਰੇ ਹੈਗੇ ਨੇ ਤੇ ਹੋਰ ਚਾਰੇ ਹੈਗੇ ਨੇ, ਨਸ਼ਾ ਖਤਮ ਕਰ ਦੇ। ਮੇਰਾ ਤਜਰਬਾ ਉਹਨਾਂ ਤੋਂ ਜ਼ਿਆਦਾ ਹੈ ਡਰੱਗਸ ਨੂੰ ਡੀਲ ਕਰਨਾ। ਉਹਨਾਂ ਨੂੰ ਕੋਈ ਵੀ ਮਿਸਕਨਸੈਪਸ਼ਨ ਹੋ ਸਕਦੀ ਹੈ, ਉਹ ਕਲੀਅਰ ਹੋ ਸਕਦੀ ਹੈ ਸਮੇਂ ਨਾਲ। ਇਹ ਤੇ ਹੋ ਸਕਦਾ ਕਿ 50 ਸਾਲ ਤੋਂ ਉਮਰ ਵਾਲੇ ਕੁਝ ਬਜ਼ੁਰਗ ਤੁਹਾਨੂੰ ਕਹਿ ਦੇਣ ਕਿ ਤੁਸੀਂ ਕਰ ਲਓ ਤੇ ਮੈਂ ਤੁਹਾਨੂੰ ਵੋਟ ਪਾ ਦੂੰਗਾ, ਲੇਕਿਨ ਉਹਨਾਂ ਮਾਵਾਂ ਦੇ ਪੁੱਤ ਜਿਨ੍ਹਾਂ ਦੀਆਂ ਮਾਵਾਂ ਨੇ ਤੇ ਉਹ ਨਸ਼ੇ 'ਚ ਪੈ ਜਾਂਦੇ ਨੇ, ਉਹਨਾਂ ਨੇ ਤੁਹਾਨੂੰ ਵੋਟ ਨਹੀਂ ਪਾਉਣੀ ਤੇ ਸਾਨੂੰ ਗਾਲਾਂ ਕੱਢਣੀਆਂ। ਮੇਰੀ ਲੋਕੇਸ਼ਨ ਬਾਰਡਰ ਏਰੀਆ ਪਾਕਿਸਤਾਨ ਦੇ ਨਾਲ ਆ, ਜਿਹੜਾ ਪਾਕਿਸਤਾਨ ਅਫਗਾਨਿਸਤਾਨ ਦੇ ਨਾਲ ਹੈ। ਮੇਰੇ ਬਾਰਡਰ ਰੇਂਜ ਦੇ ਵਿੱਚ ਹੁਣ ਇੰਨੇ ਨਸ਼ੇ ਵਾਲੇ ਨੇ ਕਿ ਜੇ ਪਾਕਿਸਤਾਨ ਜਾਂ ਚੀਨ ਮਿਲ ਕੇ ਡਬਲ ਫਰੰਟ ਟੂ ਫਰੰਟ ਵਾਰ ਦੇ ਵਿੱਚ ਮੇਰੇ 50 ਕਿਲੋਮੀਟਰ ਅੰਦਰ ਆ ਜਾਣ, ਜਿਹਨੂੰ ਅਸੀਂ ਬਾਰਡਰ ਏਰੀਆ ਡਿਕਲੇਅਰ ਕੀਤਾ ਹੈ BSF ਦਾ, ਤੇ ਉੱਥੇ ਡਿਫੈਂਡ ਕਰਨ ਵਾਲਾ ਕੋਈ ਨਹੀਂ ਲੱਭਣਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਰੱਖ ਕੇ ਫੋਟੋ ਖਿੱਚ ਕੇ ਕੁਛ ਨਹੀਂ ਮਿਲਣ ਲੱਗਿਆ। ਕੱਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਕੇ ਕੁਛ ਨਹੀਂ ਮਿਲਣ ਲੱਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮੰਨਣੀ ਵੀ ਜ਼ਰੂਰੀ ਹੈ। ਜਿਸ ਮਦ ਪੀਤੇ ਮਤ ਦੂਖ ਹੋਏ, ਪਿਤਾ ਮਾਤਾ ਕਾ ਰਹੇ ਨਾ ਭਾਉ, ਪੁੱਤਰ ਮੀਤ ਸਤ ਨਹੀਂ ਢਾਏ, ਮਦ ਪੀਤੇ ਕਿਤ ਗਤ ਪਾਏ। ਅਗਲੀ ਗੱਲ, ਕਬੀਰ ਭੰਗ ਮਾਛਲੀ ਸੁਰਾਪਾਨ, ਜੋ ਜੋ ਪ੍ਰਾਣੀ ਖਾਏ, ਤੀਰਥ ਬਰਥ ਨੇਮ ਕੀਏ ਤੇ ਸਭੇ ਰਸਾਤਲ ਜਾਏ। ਇਹ ਮੈਂ ਪਹਿਲਾਂ ਪੜ੍ਹ ਕੇ ਸੁਣਾਏ ਸੀ, ਲੇਕਿਨ ਮੈਂ ਪੂਰੇ ਨਹੀਂ ਸੀ ਪੜ੍ਹੇ। ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ, ਜਿਤ ਪੀਤੇ ਖਸਮ ਵਿਸਰੇ, ਦਰਗਹਿ ਮਿਲੈ ਸਜਾਏ। ਇਹ ਪੂਰਾ ਉਹਨਾਂ ਨੂੰ ਪੜ੍ਹਨਾ ਚਾਹੀਦਾ ਹੈ, ਠੀਕ ਹੈ। ਇਹ ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੇ, ਮੈਂ ਇਸ ਕਰਕੇ ਪੜ੍ਹ ਕੇ ਸੁਣਾਏ ਨੇ ਕਿ ਮਦ ਦਾ ਮਤਲਬ ਹੈ ਨਸ਼ਾ, ਸ਼ਰਾਬ। ਜਿਹੜਾ ਅਸੀਂ ਪ੍ਰੋਪੋਗੇਟ ਕਰ ਰਹੇ ਹਾਂ ਉਹ ਓਪੀਅਮ, ਡੋਡੇ, ਪੋਪੀ ਹਸਕ ਹੈ, ਜਿਨ੍ਹਾਂ ਨੂੰ ਮੈਂ ਡੀਲ ਕੀਤਾ, ਮੈਂ ਫੜ ਕੇ SGPC member ਵੀ ਫੜ ਕੇ ਅੰਦਰ ਦਿੱਤਾ ਸੀ ਇਸੇ ਡਰੱਗਸ ਦੇ ਕੇਸ ਦੇ ਵਿੱਚ। ਮੈਨੂੰ ਸਿਰਫ ਇੰਨਾ ਹੈ ਕਿ ਮੈਨੂੰ ਫਾਹੇ ਲਾ ਦੇਣਗੇ ਤੇ ਲਾ ਦੇਣ, ਮੈਂ ਲੜਾਈ ਲੜਨੀ ਹੈ ਇੱਕ ਵਾਰੀ, ਜਿਹੜੇ ਖਿੱਤੇ ਚੋਂ ਮੈਂ ਨਿਕਲਿਆ, ਜਿਹੜੀ ਮਿੱਟੀ ਦਾ ਬਣਿਆ ਹੈ ਇਸ ਪੰਜਾਬ ਦੀ ਦਾ, ਇੱਕ ਵਾਰੀ ਲੜਨੀ ਹੈ।
ਜਦੋਂ ਡਰੱਗਸ ਦੀ ਗੱਲ ਹੁੰਦੀ ਹੈ ਤਾਂ ਇੱਕ ਅਲਟਰਨੇਟ ਦੀ ਗੱਲ ਹੁੰਦੀ ਹੈਗੀ। ਤੁਹਾਡੀ ਕਾਂਗਰਸ ਪਾਰਟੀ ਦੇ ਇੱਕ ਸੀਨੀਅਰ ਲੀਡਰ ਨੇ, ਉਹ ਕਈ ਸਾਲਾਂ ਤੋਂ ਇਸ ਗੱਲ ਦੀ ਹਮਾਇਤ ਕਰ ਰਹੇ ਨੇ। ਰੀਸੈਂਟਲੀ ਤੁਹਾਡੇ ਪ੍ਰਧਾਨ ਸਾਹਿਬ ਦੇ ਵੀ ਬਿਆਨ ਸਾਹਮਣੇ ਆਏ ਕਿ ਜੇ ਅਸੀਂ ਪੰਜਾਬ ਦੇ ਵਿੱਚੋਂ ਡਰੱਗਸ ਖਤਮ ਕਰਨਾ, ਸਿੰਥੈਟਿਕ ਡਰੱਗਸ ਜਾਂ ਚਿੱਟਾ ਜੋ ਵੀ ਅੱਜ ਚੱਲ ਰਿਹਾ, ਤਾਂ ਇੱਥੇ ਰਵਾਇਤੀ ਨਸ਼ਿਆਂ ਦੀ ਖੇਤੀ, ਉਹ ਅਫੀਮ ਨੂੰ, ਪੋਸਤ ਨੂੰ ਕਹਿੰਦੇ ਹੈਗੇ, ਭੁੱਕੀ ਨੂੰ, ਉਹ ਕਹਿੰਦੇ ਉਹ ਖੇਤੀ ਜ਼ਰੂਰੀ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਇਸ ਸਿਸਟਮ ਦੇ ਵਿੱਚ ਵਿਚ ਰਹੇ ਹੋ, ਤੁਸੀਂ ਤਾਂ ਵਿਕਟਮਸ ਨੂੰ ਵੀ ਮਿਲੇ ਹੋ, ਤੁਸੀਂ ਇਹ ਸਾਰੇ ਸਿਸਟਮ ਦੇ ਵਿੱਚ ਕੰਮ ਕੀਤਾ, ਕੀ ਇੱਥੋਂ ਡਰੱਗਸ ਖਤਮ ਕਰਨ ਦੇ ਲਈ ਪੰਜਾਬ ਦੇ ਵਿੱਚੋਂ ਕਿ ਉਹ ਨਸ਼ਿਆਂ ਦੀ ਖੇਤੀ ਜ਼ਰੂਰੀ ਹੈ, ਜਿਵੇਂ ਤੁਹਾਡੇ ਲੀਡਰ ਕਹਿੰਦੇ ਆ?
ਦੇਖੋ, ਮੇਰੇ ਲੀਡਰ ਮੈਨੂੰ ਪਤਾ ਹੈ ਕਿਹਨਾਂ ਨੇ ਕਿਹਾ ਆ, ਠੀਕ ਹੈ। ਉਹ ਮੇਰੇ ਕੋਲ ਰੁਤਬੇ 'ਚ ਵੱਡੇ ਨੇ ਪੋਲੀਟੀਕਲ ਪਾਰਟੀ ਦੇ ਵਿੱਚ, ਲੇਕਿਨ ਮੇਰਾ ਤਜਰਬਾ ਉਹਨਾਂ ਤੋਂ ਜ਼ਿਆਦਾ ਹੈ ਡਰੱਗਸ ਨੂੰ ਡੀਲ ਕਰਨ ਦਾ। ਮੇਰੇ ਦੋ ਤਜਰਬੇ ਉਹਨਾਂ ਤੋਂ ਬਹੁਤ ਜ਼ਿਆਦਾ ਨੇ। ਮੈਂ ਕੰਪੀਟੀਸ਼ਨ ਨਹੀਂ ਕਰ ਰਿਹਾ, ਮੇਰੇ ਭਰਾ ਨੇ, ਮੇਰੇ ਸੀਨੀਅਰ ਲੀਡਰ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਉਹਨਾਂ ਨੂੰ ਕੋਈ ਵੀ ਮਿਸਕਨਸੈਪਸ਼ਨ ਹੋ ਸਕਦੀ ਹੈ, ਉਹ ਕਲੀਅਰ ਹੋ ਸਕਦੀ ਹੈ ਸਮੇਂ ਨਾਲ। ਸੈਕੰਡਲੀ, ਜੋ ਉਹਨਾਂ ਨੇ ਕਹਿ ਦਿੱਤਾ ਜ਼ਰੂਰੀ ਨਹੀਂ ਉਹ ਹੋ ਜਾਏਗਾ, ਠੀਕ ਹੈ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁਛ ਸ਼ਬਦ ਨੇ ਜਿਨ੍ਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਹੀ ਪੜ੍ਹ ਕੇ ਸੁਣਾਉਣਾ ਚਾਹੂੰਗਾ। ਜਿਸ ਮਦ ਪੀਤੇ ਮਤ ਦੂਖ ਹੋਏ, ਪਿਤਾ ਮਾਤਾ ਕਾ ਰਹੇ ਨਾ ਭਾਉ, ਪੁੱਤਰ ਮੀਤ ਸਤ ਨਹੀਂ ਢਾਏ, ਮਦ ਪੀਤੇ ਕਿਤ ਗਤ ਪਾਏ। ਅਗਲੀ ਗੱਲ, ਕਬੀਰ ਭੰਗ ਮਾਛਲੀ ਸੁਰਾਪਾਨ, ਜੋ ਜੋ ਪ੍ਰਾਣੀ ਖਾਏ, ਤੀਰਥ ਬਰਥ ਨੇਮ ਕੀਏ ਤੇ ਸਭੇ ਰਸਾਤਲ ਜਾਏ। ਇਹ ਮੈਂ ਪਹਿਲਾਂ ਪੜ੍ਹ ਕੇ ਸੁਣਾਏ ਸੀ, ਲੇਕਿਨ ਮੈਂ ਪੂਰੇ ਨਹੀਂ ਸੀ ਪੜ੍ਹੇ। ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ, ਜਿਤ ਪੀਤੇ ਖਸਮ ਵਿਸਰੇ, ਦਰਗਹਿ ਮਿਲੈ ਸਜਾਏ। ਇਹ ਪੂਰਾ ਉਹਨਾਂ ਨੂੰ ਪੜ੍ਹਨਾ ਚਾਹੀਦਾ ਹੈ, ਠੀਕ ਹੈ। ਸੁਰਾ ਸ਼ਰਾਬ ਨਾ ਭਖਿਆ ਜਾਂ ਲਬ ਲੋਭ ਹੰਕਾਰ। ਕਹਿਣ ਦਾ ਮਤਲਬ ਹੈ ਕਿ ਕੱਲਾ ਸੁਰਾ ਸ਼ਰਾਬ ਹੀ ਨਹੀਂ ਮੈਂ ਮਨਾ ਕਰ ਰਿਹਾ, ਮੈਂ ਲਬ ਲੋਭ ਹੰਕਾਰ ਨੂੰ ਵੀ ਮਨਾ ਕਰ ਰਿਹਾ। ਕਿ ਉਹਨੇ ਸਵਾਲ ਹੀ ਨਹੀਂ ਛੱਡਿਆ, ਕਹਿੰਦਾ ਮੈਂ ਇਹਨੂੰ ਤੇ ਮਨਾ ਕਰ ਹੀ ਰਿਹਾ, ਲੇਕਿਨ ਮੈਂ ਨਾਲ ਹੰਕਾਰ ਨੂੰ ਵੀ ਮਨਾ ਕਰ ਰਿਹਾ। ਕਹਿਣ ਦਾ ਮਤਲਬ ਅੱਗੇ ਫੇਰ ਹੈਗਾ, ਜਿਸ ਮਦ ਪੀਤੇ ਬਰਲੂ ਹੋਏ ਖੁਆਰ, ਜੋ ਮਦ ਛਾੜ ਭੱਜ ਗੋਬਿੰਦ ਮੁਰਾਰ, ਜਿਸ ਮਦ ਪੀਤੇ ਕਾਪੜ ਫਾਟੇ ਜਾਏ, ਸੋ ਮਦ ਕਬੂ ਨਾ ਪੀਵੇ ਭਾਈ ਮਾਏ, ਜਿਸ ਮਦ ਪੀਤੇ ਬਹੁ ਘਰ ਹੋਏ ਕਲੇਸ਼, ਸੋ ਮਦ ਕਬੂ ਨਾ ਪੀਵੇ ਦੇਸ਼ ਵਿਦੇਸ਼। ਦੇਸ਼ ਦੀ ਗੱਲ ਨਹੀਂ ਕਰ ਰਿਹਾ, ਵਿਦੇਸ਼ ਜਾ ਕੇ ਵੀ ਨਹੀਂ ਪੀਣੀ ਉਹ। ਫਿਰ ਕਹਿੰਦਾ, ਜਿਸ ਮਦ ਪੀਤੇ ਸਤਿਗੁਰ ਨਾ ਚਿੱਤ ਆਵੇ, ਸੋ ਮਦ ਕਬੂ ਨਾ ਪੀਵੇ ਜੋਗੀ ਜਤ ਧਿਆਵੇ। ਇਹ ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੇ, ਮੈਂ ਇਸ ਕਰਕੇ ਪੜ੍ਹ ਕੇ ਸੁਣਾਏ ਨੇ ਕਿ ਮਦ ਦਾ ਮਤਲਬ ਹੈ ਨਸ਼ਾ, ਸ਼ਰਾਬ।
ਜਿਹੜਾ ਅਸੀਂ ਪ੍ਰੋਪੋਗੇਟ ਕਰ ਰਹੇ ਹਾਂ, ਉਹ ਓਪੀਅਮ, ਡੋਡੇ, ਪੋਪੀ ਹਸਕ ਆ, ਜਿਨ੍ਹਾਂ ਨੂੰ ਮੈਂ ਡੀਲ ਕੀਤਾ, ਮੈਂ ਫੜ ਕੇ ਐਸਜੀਪੀਸੀ ਮੈਂਬਰ ਵੀ ਫੜ ਕੇ ਅੰਦਰ ਦਿੱਤਾ ਸੀ ਇਸੇ ਡਰੱਗਸ ਦੇ ਕੇਸ ਦੇ ਵਿੱਚ। ਫੇਰ ਸਾਡੀ ਲੋਕੇਸ਼ਨ ਜੀਓਪੋਲਿਟਿਕਸ ਜੀ, ਠੀਕ ਹੈ। ਹੁਣ ਇਹ 'ਚ ਦੋ ਗੱਲਾਂ ਨੇ। ਇੱਕ ਤੇ ਹੈਗਾ ਕਿ ਆਇਆ ਜੇ ਮੇਰੀ ਖੇਤੀ ਹੋਏਗੀ ਤੇ ਮੇਰੇ ਮੁੰਡੇ ਯੰਗ ਖਾਣਗੇ ਕਿ ਨਹੀਂ ਖਾਣਗੇ ਉਸ ਨਸ਼ੇ ਨੂੰ। ਸ਼ਰਾਬ ਨੂੰ ਵੀ ਮਨਾ ਕਰ ਰਹੇ ਨੇ ਤੇ ਮੱਧ ਦਾ ਮਤਲਬ ਨਸ਼ਾ, ਉਹਨੂੰ ਮਨਾ ਕਰ ਰਹੇ ਨੇ। ਹੁਣ ਅਗਲੀ ਗੱਲ, ਇਹ 'ਚ ਦੋ ਗੱਲਾਂ ਆ ਗਈਆਂ। ਇੱਕ ਜੀਓਪੋਲਿਟਿਕਸ, ਮੇਰੀ ਲੋਕੇਸ਼ਨ ਬਾਰਡਰ ਏਰੀਆ ਪਾਕਿਸਤਾਨ ਦੇ ਨਾਲ ਆ, ਜਿਹੜਾ ਪਾਕਿਸਤਾਨ ਅਫਗਾਨਿਸਤਾਨ ਦੇ ਨਾਲ ਹੈ। ਮੇਰੇ ਬਾਰਡਰ ਰੇਂਜ ਦੇ ਵਿੱਚ ਹੁਣ ਇੰਨੇ ਨਸ਼ੇ ਵਾਲੇ ਨੇ ਕਿ ਜੇ ਪਾਕਿਸਤਾਨ ਜਾਂ ਚੀਨ ਮਿਲ ਕੇ ਡਬਲ ਫਰੰਟ ਟੂ ਫਰੰਟ ਵਾਰ ਦੇ ਵਿੱਚ ਮੇਰੇ 50 ਕਿਲੋਮੀਟਰ ਅੰਦਰ ਆ ਜਾਣ, ਜਿਹਨੂੰ ਅਸੀਂ ਬਾਰਡਰ ਏਰੀਆ ਡਿਕਲੇਅਰ ਕੀਤਾ ਹੈ ਬੀਐਸਐਫ ਦਾ, ਤੇ ਉੱਥੇ ਡਿਫੈਂਡ ਕਰਨ ਵਾਲਾ ਕੋਈ ਨਹੀਂ ਲੱਭਣਾ। ਫਿਰ ਮੈਂ ਉਹੀ ਨਸ਼ਾ ਖਾਊਂਗਾ। ਹੁਣ ਦੋ ਗੱਲਾਂ ਨੇ। ਮੈਂ ਆਪਣੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੂੰਗਾ ਹੱਥ ਜੋੜ ਕੇ ਪੰਜਾਬ ਦੀ ਖਾਤਰ, ਠੀਕ ਹੈ, ਤੇ ਸੀਐਮ ਸਾਹਿਬ ਨੂੰ ਵੀ ਕਰਨਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਡੋਡਿਆਂ ਦੀ ਖੇਤੀ, ਪੋਪੀ ਹਸਕ ਦੀ ਤੇ ਓਪੀਅਮ ਦੀ ਸੇਲ ਕਦੀ ਅਲਾਊ ਨਾ ਕਰਿਓ, ਕਿਸੇ ਵੀ ਨਸ਼ੇ ਦੀ ਨਾ ਕਰਿਓ। ਜਿਹੜੇ ਇਲੀਗਲ ਹੋ ਰਹੇ ਨੇ, ਗਵਰਨਮੈਂਟ ਆਫ ਇੰਡੀਆ ਨਾਲ ਡਰੋਨਸ ਰੋਕ ਕੇ ਉਹ ਵੀ ਬੰਦ ਕਰਾਓ, ਤੇ ਗੁਜਰਾਤ ਵੱਲੋਂ ਸੀ ਰੂਟ ਤੋਂ ਆਉਣ ਵਾਲੇ ਵੀ ਬੰਦ ਕਰਾਓ, ਤੇ ਜੰਮੂ ਕਸ਼ਮੀਰ ਵਾਲੇ ਵੀ ਬੰਦ ਕਰਾਓ। ਇਹ ਤੇ ਹੋ ਸਕਦਾ ਕਿ 50 ਸਾਲ ਤੋਂ ਉਮਰ ਵਾਲੇ ਕੁਝ ਬਜ਼ੁਰਗ ਤੁਹਾਨੂੰ ਕਹਿ ਦੇਣ ਕਿ ਤੁਸੀਂ ਕਰ ਲਓ ਤੇ ਮੈਂ ਤੁਹਾਨੂੰ ਵੋਟ ਪਾ ਦੂੰਗਾ, ਲੇਕਿਨ ਉਹਨਾਂ ਮਾਵਾਂ ਦੇ ਪੁੱਤ ਜਿਨ੍ਹਾਂ ਦੀਆਂ ਮਾਵਾਂ ਨੇ ਤੇ ਉਹ ਨਸ਼ੇ 'ਚ ਪੈ ਜਾਂਦੇ ਨੇ, ਉਹਨਾਂ ਨੇ ਤੁਹਾਨੂੰ ਵੋਟ ਨਹੀਂ ਪਾਉਣੀ ਤੇ ਸਾਨੂੰ ਗਾਲਾਂ ਕੱਢਣੀਆਂ। ਮੈਂ ਪੁੱਤ ਮਰਦੇ ਦੇਖੇ ਨੇ ਤੇ ਧੀਆਂ ਨਸ਼ੇ ਕਰਦੇ ਮਰਦੀਆਂ ਦੇਖੀਆਂ ਨੇ। ਉਸ ਤੋਂ ਇਲਾਵਾ ਜਿਹੜੀ ਮੇਰੇ ਸਿਰ ਤੇ ਪੱਗ ਆ, ਤੇ ਮੈਂ ਵੀ ਕਈ ਵਾਰੀ ਇੰਜ ਕੀਤਾ, ਹੁਣੇ ਹੀ ਪਰਿਵਾਰ ਨੇ ਪਾਠ ਪੂਰਾ ਕੀਤਾ ਸੀ ਤੇ ਅਸੀਂ ਦੋਨਾਂ ਜਣਿਆਂ ਨੇ, ਮੀਆਂ ਬੀਵੀ ਨੇ ਇਕੱਠੇ ਬੈਠ ਕੇ ਭੋਗ ਪਾਇਆ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਇਸ ਕਰਕੇ ਕਿਉਂਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਜਿਹੜੀਆਂ ਮੈਂ ਗੁਰਬਾਣੀ ਦੀਆਂ ਤੁਹਾਨੂੰ ਤੁਕਾਂ ਪੜ੍ਹ ਕੇ ਸੁਣਾਈਆਂ ਨੇ, ਇਹ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਰੱਖ ਕੇ ਫੋਟੋ ਖਿੱਚ ਕੇ ਕੁਛ ਨਹੀਂ ਮਿਲਣ ਲੱਗਿਆ। ਕੱਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਕੇ ਕੁਛ ਨਹੀਂ ਮਿਲਣ ਲੱਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮੰਨਣੀ ਵੀ ਜ਼ਰੂਰੀ ਹੈ। ਤੇ ਜੇ ਮੈਂ ਗੁਰਿੰਦਰ ਸਿੰਘ ਢਿੱਲੋਂ ਨਸ਼ੇ ਦੀ ਖੇਤੀ ਨੂੰ ਕਹਿ ਰਿਹਾ ਆ ਕਿਸੇ ਵੀ ਅਲਟਰਨੇਟਿਵ ਕਰਕੇ, ਇਹਦਾ ਮਤਲਬ ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਦਿਸ਼ਾ ਨਿਰਦੇਸ਼ ਦੀ ਆਸਥਾ ਦੀ ਉਲੰਘਣਾ ਕਰ ਰਿਹਾ। ਮੈਂ ਆਪਣੇ, ਜੇ ਤੁਸੀਂ ਮੈਨੂੰ ਨਹੀਂ ਪਤਾ, ਮੈਂ ਉਹਨਾਂ ਦੀ ਸਟੇਟਮੈਂਟ ਪੜ੍ਹੀ ਨਹੀਂ ਹੈ, ਤੁਸੀਂ ਕਹਿ ਰਹੇ ਹੋ ਤੇ ਮੇਰੇ ਉਮਰ 'ਚ ਛੋਟੇ ਨੇ ਮੇਰੇ ਤੋਂ, ਰੁਤਬੇ 'ਚ ਮੇਰੇ ਕੋਲ ਵੱਡੇ ਨੇ, ਮੇਰੀ ਪਾਰਟੀ ਦੇ ਪ੍ਰਧਾਨ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂ, ਮੇਰੇ ਨਾਲ ਇਕੱਲਿਆਂ ਡਿਸਕਸ ਕਰ ਲਿਓ, ਇਸ ਝਾਂਸੇ 'ਚ ਨਾ ਪਾਓ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਕਿਤਾਬਿਆ ਜਾ ਕੇ ਤੇ ਕਹੋ ਜੀ ਨਹੀਂ, ਮੇਰੇ ਮਾਵਾਂ ਦੇ ਪੁੱਤ ਅਲਟਰਨੇਟਿਵ ਡਰੱਗ ਦੇ ਤੌਰ ਤੇ ਕੋਈ ਡਰੱਗ ਨਹੀਂ ਹੋਏਗੀ। ਹੋਰ ਬੜੇ ਤਰੀਕੇ ਹੈਗੇ ਨੇ ਅੱਜ ਕੱਲ੍ਹ ਸਾਇੰਟੀਫਿਕ ਜ਼ਮਾਨੇ 'ਚ, ਉਹ ਪੂਰੇ ਹੋਣੇ ਚਾਹੀਦੇ ਆ। ਪੰਜਾਬ ਦੇ ਵਿੱਚ ਜੇ ਕਦੀ ਮੈਂ ਸਰਕਾਰ 'ਚ ਆ ਗਿਆ ਕਿਸੇ ਤਰੀਕੇ ਨਾਲ, ਤੇ ਫਰਜ਼ ਕਰੋ ਕਾਂਗਰਸ ਪਾਰਟੀ ਦੀ ਸਰਕਾਰ ਲੱਗਦਾ ਕਿ ਆ ਜਾਏਗੀ, ਮੈਨੂੰ ਉਮੀਦ ਕਰਦਾ ਤੇ ਅਰਦਾਸ ਦੁਆ ਵੀ ਕਰਦਾ ਕਿਉਂਕਿ ਮੈਂ ਕਾਂਗਰਸ ਪਾਰਟੀ 'ਚ ਹਾਂ। ਜੇ ਮੈਂ ਆ ਗਿਆ ਕਿਸੇ ਇਲੈਕਸ਼ਨ ਲੜ ਕੇ, ਪਟਿਆਲਾ ਸਿਟੀ ਤੋਂ ਮੈਂ ਇਲੈਕਸ਼ਨ ਲੜਨਾ ਚਾਹੁੰਦਾ ਹਾਂ, ਆਪਣੇ ਤੌਰ ਤਰੀਕੇ ਨਾਲ ਲੜੂੰਗਾ ਔਰ ਲੜੂੰਗਾ। ਜੇ ਜਿੱਤਣ ਵਾਲਾ ਹੋਊਗਾ ਫਿਰ ਮੈਨੂੰ ਟਿਕਟ ਮਿਲੇਗੀ, ਉਹ ਹਾਈ ਕਮਾਂਡ ਨੇ ਡਿਸਾਈਡ ਕਰਨਾ। ਜੇ ਜਿੱਤ ਗਿਆ ਫਰਜ਼ ਕਰੋ, ਵਾਹਿਗੁਰੂ ਨੇ ਕਿਰਪਾ ਕਰ ਦਿੱਤੀ, ਤੇ ਫਰਜ਼ ਕਰੋ ਸਰਕਾਰ 'ਚ ਮੈਂ ਐਮਐਲਏ ਹੋਵਾਂ, ਮੰਤਰੀ ਜੇ ਨਹੀਂ ਵੀ ਬਣਦਾ, ਮੇਰਾ ਕੋਈ ਜ਼ਰੂਰੀ ਨਹੀਂ ਹੈ, ਮੇਰੀ ਕੋਈ ਆਸ ਉਮੀਦ ਨਹੀਂ ਹੈ, ਨਾ ਮੈਂ ਬਣਨਾ ਚਾਹੁੰਦਾ। ਜੇ ਫਰਜ਼ ਕਰੋ ਸਰਕਾਰ ਇਹ ਅਲਾਊ ਕਰਦੀ ਹੈ ਤੇ ਮੈਂ ਬਤੌਰ ਐਮਐਲਏ ਇੰਡੀਪੈਂਡੈਂਟ ਹੋ ਜਾਊਂਗਾ ਤੇ ਆਪਣੀ ਐਸੋਸੀਏਸ਼ਨ ਇਸ ਪਾਰਟੀ ਨਾਲੋਂ ਤੋੜ ਦਊਂਗਾ। ਇਹ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਰੱਖ ਕੇ ਧਰਮ ਇਮਾਨ ਕਰਕੇ ਕਸਮ ਖਾਨਾ, ਜੇ ਮੈਂ ਕਾਂਗਰਸ ਪਾਰਟੀ ਚੋਂ ਐਮਐਲਏ ਬਣਿਆ ਫਰਜ਼ ਕਰੋ ਤੇ ਕਾਂਗਰਸ ਪਾਰਟੀ ਨੇ ਇਹ ਫੈਸਲਾ ਕੀਤਾ ਤੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਅਸੈਂਬਲੀ 'ਚ ਇਹ ਪੜ੍ਹ ਕੇ ਤੇ ਮੈਂ ਉਸ ਪਾਰਟੀ ਤੋਂ ਇੰਡੀਪੈਂਡੈਂਟ ਹੋ ਜਾਊਂਗਾ ਤੇ ਪਾਰਟੀ ਚੋਂ ਨਿਕਲ ਜਾਊਂਗਾ। ਸੋ ਮੈਂ ਆਪਣੇ ਅੱਖਾਂ 'ਚ ਅੱਥਰੂ ਲਿਆ ਕੇ ਪ੍ਰਧਾਨ ਜੀ ਨੂੰ ਕਹਿ ਰਿਹਾ, ਮੇਰੇ ਪੁੱਤ, ਮੇਰੀਆਂ ਮਾਵਾਂ, ਮੇਰੀਆਂ ਧੀਵਾਂ, ਨਾ ਮੈਂ ਇਸ ਖਿੱਤੇ 'ਚ ਡੋਡੇ ਬੀਜਣ ਦਈਏ ਅਸੀਂ ਸਾਰੇ ਜਾਣੇ ਰਲ ਕੇ, ਨਾ ਭੁੱਕੀ ਹੋਣ ਦਈਏ ਤੇ ਨਾ ਅਫੀਮ ਹੋਣ ਦਈਏ। ਸਾਡੇ ਕੋਲ ਡਾਕਟਰੀ ਚਾਰੇ ਹੈਗੇ ਨੇ ਤੇ ਹੋਰ ਚਾਰੇ ਹੈਗੇ ਨੇ, ਨਸ਼ਾ ਖਤਮ ਕਰ ਦੇ।
ਅਗਲਾ ਮੇਰਾ ਆਖਰੀ ਸਵਾਲ ਹੈ ਇਹੀ ਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਆਪਾਂ ਗੱਲ ਕੀਤੀ ਸੀ ਰਿਸ਼ਪਾਲ ਸਿੰਘ ਦੀ AIG ਦੀ, ਤੁਸੀਂ ਉਹ ਸ਼ਬਦ ਵਰਤਿਆ ਸੀ ਬਦਮਾਸ਼ੀ। ਹੁਣ DIG Bhullar, AIG Rishpal Singh, Rajjeet, inspector Inderjit, ਇਹ ਤਾਂ ਕੁਝ ਕੁ ਨਾਮ ਨੇ, ਹੋਰ ਬਹੁਤ ਸਾਰੇ ਨੇ ਇਹ ਜਿਹੇ। ਕੀ ਪੁਲਿਸ ਦੀ ਇਹ ਬਦਮਾਸ਼ੀ ਕਦੇ ਖਤਮ ਹੋ ਸਕਦੀ ਹੈ, ਰੁਕ ਸਕਦੀ ਹੈ?
6 ਮਹੀਨੇ 'ਚ ਰੁਕ ਸਕਦੀ ਹੈ।
ਕਿਵੇਂ?
ਜੇ ਸੀਐਮ ਚਾਹੇ ਤੇ, ਜੇ ਉਹਦੀ ਕੈਬਨਿਟ ਚਾਹੇ ਤੇ।
Will power ਨਹੀਂ ਹੈ ਮਤਲਬ?
ਜੇ will power ਹੋਏ ਤੇ ਮੈਨੂੰ ਲੱਗਦਾ ਹੈ ਕਿ ਸੀਐਮ ਸਾਹਿਬ ਨੂੰ ਤਜਰਬਾ ਵੀ ਆ ਗਿਆ, thank you, ਆਉਣਾ ਵੀ ਚਾਹੀਦਾ ਹੈ, ਹਾਲਾਂਕਿ ਪਹਿਲੋਂ ਮੈਂਬਰ, ਲੇਕਿਨ ਐਡਮਿਨਿਸਟ੍ਰੇਟਿਵ ਤਜਰਬਾ ਬਹੁਤ ਵੱਖਰਾ ਹੁੰਦਾ। ਮੈਂ ਤੇ ਕਈ ਸਰਕਾਰਾਂ ਨਾਲ ਕੰਮ ਕੀਤਾ, ਗਵਰਨਰ ਰਾਜ ਤੋਂ ਲੈ ਕੇ ਸਰਦਾਰ ਬੇਅੰਤ ਸਿੰਘ, ਕੈਪਟਨ ਅਮਰਿੰਦਰ ਸਾਹਿਬ ਦੀਆਂ ਦੋ ਸਰਕਾਰਾਂ, ਫਿਰ ਅਕਾਲੀ ਦਲ ਦੀਆਂ ਦੋ ਸਰਕਾਰਾਂ, ਮੇਰਾ ਤਜਰਬਾ ਆ। ਮੇਰੇ ਨਾਲ ਦੇ ਪੁਲਿਸ ਅਫਸਰਾਂ ਦਾ, IAS ਅਫਸਰਾਂ ਦਾ ਵੀ ਤਜਰਬਾ। ਕੁਛ ਕਹਿ ਦਿੰਦੇ ਨੇ, ਕੁਛ ਚੁੱਪ ਕਰ ਜਾਂਦੇ ਨੇ। ਮੈਨੂੰ ਸਿਰਫ ਇੰਨਾ ਹੈ ਕਿ ਮੈਨੂੰ ਫਾਹੇ ਲਾ ਦੇਣਗੇ ਤੇ ਲਾ ਦੇਣ, ਮੈਂ ਲੜਾਈ ਲੜਨੀ ਹੈ ਇੱਕ ਵਾਰੀ, ਜਿਹੜੇ ਖਿੱਤੇ ਚੋਂ ਮੈਂ ਨਿਕਲਿਆ, ਜਿਹੜੀ ਮਿੱਟੀ ਦਾ ਬਣਿਆ ਹੈ ਇਸ ਪੰਜਾਬ ਦੀ ਦਾ, ਇੱਕ ਵਾਰੀ ਲੜਨੀ ਹੈ। ਹੁਣ ਗੱਲ ਸੀਐਮ ਸਾਹਿਬ ਜੇ ਆਪਣੀ ਕੈਬਨਿਟ ਨਾਲ ਬੈਠ ਕੇ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਲੈ ਲੈਣ ਤੇ ਫੈਸਲਾ ਕਰ ਲੈਣ ਕਿ ਮੈਂ ਰੂਲ ਬੇਸਡ ਟਰਾਂਸਫਰ ਪੋਸਟਿੰਗ ਕਰਨੀਆਂ ਨੇ, ਜਿਹੜਾ ਰੌਲਾ ਪੈਂਦਾ ਕਿ ਇਹਨਾਂ ਦੇ ਐਮਐਲਏ ਜਾਂ ਪੋਲੀਟੀਕਲ ਲੀਡਰਸ਼ਿਪ ਕਿਸੇ ਤਰੀਕੇ ਨਾਲ ਕੋਈ ਹੋਰ ਕੰਸੀਡਰੇਸ਼ਨ ਕਰਕੇ, ਫੇਵਰਿਟਿਜ਼ਮ ਕਰਕੇ, ਰੀਜਨ, ਰਿਲੀਜਨ, ਕਾਸਟ ਤੇ ਮੋਨਿਟਰੀ ਫੇਵਰਿਟਿਜ਼ਮ ਦੇ ਬੇਸਿਸ ਤੇ ਪੋਸਟਿੰਗ ਟਰਾਂਸਫਰਸ ਬੰਦ ਕਰ ਦੇਣ। ਸਿਰਫ cadre management, seniority, merit, rotation ਤੇ ਟੈਨਿਓਰ ਬੇਸਡ ਤੇ ਰੂਲ ਬੇਸਡ ਪੋਸਟਿੰਗ ਟਰਾਂਸਫਰਸ ਕਰਨੀਆਂ ਸ਼ੁਰੂ ਕਰ ਦੇਣ। SHO level ਤੇ ਹਲਕਾ ਇੰਚਾਰਜ ਜਿਹੜੇ ਨੇ ਇਹਨਾਂ ਦੇ ਤੇ ਜਿਹੜੇ MLAs ਨੇ, ਉਹਨਾਂ ਦਾ ਦਖਲ ਬੰਦ ਕਰ ਦੇਣ ਤੇ SSP ਤੇ DIG range ਦੀ ਜ਼ਿੰਮੇਵਾਰੀ ਫੜੀ ਗਓ ਕਿ ਜਿੱਦਣ ਤੁਹਾਡੇ SHO ਨੇ ਕੁਝ ਗਲਤ ਕੀਤਾ, ਕੱਲਾ SHO ਨਹੀਂ ਜਾਊਗਾ, SSP ਵੀ ਨਾਲ ਹੀ ਉਸੇ 'ਚ ਹੀ 120 ਬੀ ਦੇ ਵਿੱਚ ਤੇ DIG range ਵੀ 120 ਬੀ 'ਚ ਅੰਦਰ ਹੀ ਜਾਊਗਾ। ਜੇ 6 ਮਹੀਨੇ 'ਚ ਨਹੀਂ, 3 ਮਹੀਨੇ 'ਚ CM ਬੰਦ ਨਾ ਕਰ ਲਏ ਤੇ ਕਹਿ ਰਹੇ ਹੋ, ਪਰ CM ਸਾਹਿਬ ਨੂੰ ਤਾਕਤ ਚਾਹੀਦੀ ਹੈ, ਰੁਕਾਵਟਾਂ ਤੋਂ ਆਪਣਾ ਉਹਨਾਂ ਨੂੰ ਵੀ ਅਨਕੇਜ ਹੋਣਾ ਪਊਗਾ ਬਾਹਰਲੀਆਂ ਤਾਕਤਾਂ ਤੋਂ। ਜਿਵੇਂ ਮੈਂ ਪੁਲਿਸ ਤੋਂ ਹੋਇਆ ਤੇ ਮੈਂ ਹਾਸੇ ਨਾਲ ਉਹਨਾਂ ਨੂੰ ਕਹਿੰਦਾ ਹੈ ਕਿ ਇਸ 84 ਦੇ ਗੇਟ 'ਚ ਇਸ ਇੱਕ ਦਰਵਾਜ਼ਾ ਹੈ, ਉਹਦੇ 'ਚ ਆ ਜਾਓ ਤੇ ਤੁਸੀਂ ਇਹ ਕਰ ਲਓ। ਹੋ ਸਕਦਾ ਅਸੀਂ ਜਿੱਤ ਰਹੇ ਹਾਂ, ਸਾਡੀ ਪਾਰਟੀ ਜਿੱਤਣੀ ਚਾਹੀਦੀ ਹੈ, ਕਿਉਂਕਿ ਮੇਰਾ ਵੀ ਇੰਟਰਸਟ ਹੈ, ਮੈਂ ਸਿਸਟਮ 'ਚ ਆ ਕੇ ਹੋਰ ਇੰਪਰੂਵਮੈਂਟ ਕਰ ਸਕਦਾ। ਨਹੀਂ ਤੇ ਤੁਹਾਡੇ ਕੋਲ ਸਾਲ ਦਾ ਮੌਕਾ ਆ ਤੇ 3 ਮਹੀਨੇ ਦੇ ਵਿੱਚ ਇਹਨੂੰ ਕਰ ਲਓ, ਮੈਂ ਬੇਨਤੀ ਕਰੂੰ।
ਹਾਲਾਂਕਿ ਇਹ ਗੱਲਾਂ, ਸ਼ੁਕਰੀਆ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ। ਹਾਲਾਂਕਿ ਇਹ ਗੱਲਬਾਤ,
ਗਗਨ ਜੀ, thank you so much. ਤੁਹਾਡੇ ਥਰੂ ਉਹਨਾਂ ਤੱਕ ਗੱਲ ਪਹੁੰਚ ਜੇ, ਪੰਜਾਬ ਦਾ ਭਲਾ ਹੋ ਜੇ ਤੇ ਮੈਨੂੰ ਕੀ ਇਤਰਾਜ਼ ਹੈ?
ਹਾਲਾਂਕਿ ਇਹ ਗੱਲ ਨਹੀਂ, ਬਿਲਕੁਲ ਪਹੁੰਚੂਗੀ, ਬਿਲਕੁਲ ਪਹੁੰਚੂਗੀ। ਅੱਜ ਕੱਲ YouTube channels ਸਾਰੇ ਬਹੁਤ ਗੌਰ ਨਾਲ ਵਾਚਦੇ ਆ CM ਸਾਹਿਬ, ਤੇ ਪੱਤਰਕਾਰਾਂ ਦੇ ਨਾਂ ਵੀ ਜਾਣਦੇ ਆ ਕਿਹੜਾ।
ਬਈ CM ਸਾਹਿਬ ਤੇ ਮੀਡੀਆ 'ਚ ਰਹੇ ਨੇ, ਉਹਨਾਂ ਦਾ ਵਿੱਟ ਵੀ ਚੰਗਾ ਆ, ਉਹਨਾਂ ਨੂੰ ਗੱਲ ਵੀ ਕਰਨੀ ਆਉਂਦੀ, ਉਹਨਾਂ ਨੂੰ ਪੋਲੀਟੀਕਲ ਸਟਾਇਰ ਵੀ ਆਉਂਦਾ ਆ। ਇਹ ਸਾਰੀਆਂ ਗੱਲਾਂ ਇੱਕ ਪਾਸੇ ਆ, ਸੋਸ਼ਲ ਮੀਡੀਆ ਇੱਕ ਪਾਸੇ ਆ, ਲੇਕਿਨ ਪ੍ਰੈਕਟੀਕਲ ਜਿਹੜਾ ਉਹਨਾਂ ਨੇ ਤਜਰਬਾ ਹਾਸਲ ਕੀਤਾ 3 3.5 ਸਾਲ 'ਚ, ਉਹਨੂੰ ਹੁਣ ਵਰਤਣਾ ਸ਼ੁਰੂ ਕਰਨ।
ਹਾਲਾਂਕਿ ਮੈਂ
ਜਿਵੇਂ ਮਜੀਠੀਆ ਸਾਹਿਬ ਤੇ ਵਰਤਿਆ, ਹੁਣ ਇਹਦੇ ਤੇ ਵੀ ਵਰਤ।